ਲੈ ਕੇ ਆ ਰਹੇ ਹੋ ਬਿਨਾਂ ਪਰਚੀ ਤੋਂ?
तो पर्ची वो देगा अगला तो दिए ना।
ਤੁਹਾਡੇ ਕੋਲ ਹੈਗੀ ਪਰਚੀ ਕੋਈ? ਤੁਹਾਡੇ ਕੋਲ ਪਰਚੀ ਹੈਗੀ?
ना, कोई पर्ची।
ਤੇ ਲੈ ਕੇ ਕਿੱਥੇ ਜਾਣਾ?
अरे सरपंच, अरे सरपंच।
ਪ੍ਰੈਸ਼ਰ ਵੀ ਲੈ ਕੇ ਜਾਣਾ। ਕੋਈ ਪਰਚੀ ਨਹੀਂ ਹੈਗੀ, ਕੋਈ ਪੁੱਛਦਾ ਵੀ ਨਹੀਂ ਤੁਹਾਨੂੰ। ਕਿਤੇ ਨਾ ਕਿਤੇ ਜਿਹੜਾ ਇਲੀਗਲ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ ਕੰਮ ਕੀਤਾ ਜਾ ਰਿਹਾ, ਇਸ ਕਰਕੇ ਟਿੱਪਰ ਵਾਲੇ ਜਿਹੜੇ ਨੇ ਵਾਪਿਸ ਜਾਂਦੇ ਹੋਏ ਨਜ਼ਰ ਆ ਰਹੇ ਨੇ। ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਜਾਣ ਦੀ, ਅੱਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਾਰਨ ਹੈ ਕਿ ਉਹ ਵਾਪਿਸ ਮੁੜਦੇ ਪਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਸੁਜਾਨਪੁਰ ਦੇ ਬੇਹੜੀਆਂ ਇਲਾਕੇ ਦੇ ਵਿੱਚੋਂ, ਜਿੱਥੇ ਕਿ ਮਾਈਨਿੰਗ ਜਿਹੜੀ ਹੈ ਧੜੱਲੇ ਦੇ ਨਾਲ ਚੱਲਦੀ ਪਈ ਹੈ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰੁਕੋ ਇੱਕ ਮਿੰਟ, ਰੁਕੋ ਇੱਕ ਮਿੰਟ। ਤੁਸੀਂ ਦੇਖ ਸਕਦੇ ਹੋ ਕਿ ਟਿੱਪਰ ਵਾਲੇ ਜਿਹੜੇ ਆ ਉਹ ਰੁਕਦੇ ਨਹੀਂ ਪਏ ਹੈਗੇ, ਉਹ ਗੱਲ ਕਰਨ ਲਈ ਤਿਆਰ ਨਹੀਂ ਹੈ। ਕਿਤੇ ਨਾ ਕਿਤੇ ਪਹਿਲਾਂ ਤਾਂ ਸਾਡੇ ਵੱਲ ਦੇਖ ਕੇ ਵਾਪਸ ਮੁੜਦੇ ਸੀ ਮੁੜਦੇ ਸੀਗੇ, ਪਰ ਹੁਣ ਜਿਹੜੇ ਆ ਤੋਂ ਟਿੱਪਰ ਲੈ ਕੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਬੇਹੜੀਆਂ ਇਲਾਕੇ ਦੇ ਵਿੱਚ ਜਿਹੜਾ ਸ਼ਰੇਆਮ ਮਾਈਨਿੰਗ ਜਿਹੜੀ ਹੈ ਉਹ ਉੱਥੇ ਕੀਤੀ ਜਾ ਰਹੀ ਹੈ।
ਔਰ ਦਸ ਬਾਰਾਂ ਸੈਂਕੜੇ ਮਾਲ ਹੁੰਦਾ। ਇਹ ਟਾਈਲਾਂ ਉਹਨਾਂ ਦਾ ਵਜਨ ਨਹੀਂ ਝੱਲ ਪਾ ਰਹੀਆਂ। ਦੇਖੋ ਹਾਲਤ ਕਿੰਨੀ ਮਾੜੀ ਹੋ ਗਈ ਹੈ।
ਇਹ ਰਾਤ ਨਹੀਂ ਦਿਖਦੇ ਦਿੱਲੀ, ਹੁਣ ਮਾਈਨਿੰਗ ਬੰਦ ਆ, ਇਹ ਮਾਈਨਿੰਗ ਕਿੱਥੋਂ ਹੋ ਰਹੀ ਆ? ਸਰਕਾਰ ਦਾ ਕੰਮ ਹੈ ਕਿ ਸਰਕਾਰ ਨਹੀਂ, ਸਰਕਾਰ ਸਹੀ ਹੈ, ਤੇ ਜਿਹੜੇ ਅਗਲੇ ਚਮਚੇ ਹੈਗੇ ਨਾ ਕਰਦੇ ਆ। ਇਹ ਸਾਰੇ ਅਫਸਰਾਂ ਦੀ ਮਿਲੀ ਭੁਗਤ ਨਾਲ ਹੋਣ ਡਿਆ ਜਾਂ ਲੋਕਲ ਬੰਦਿਆਂ ਨਾਲ ਇਹ ਮਿਲੀ ਭੁਗਤ ਨਾਲ ਹੋਣ ਡਿਆ। ਹਾਸੇ ਅੱਗੇ ਹੋਏ ਆ, ਇੱਕ ਦੋ ਹਾਦਸਾ ਹੋਇਆ, ਹੈਂ, ਨੁਕਸਾਨ ਬੜਾ। ਰਾਤ ਬਰਾਤੇ ਦਾ ਫਿਰ ਗੁੰਡਾਗਰਦੀ ਵੀ ਕਰਦੇ ਆ।
ਉਹ ਬਿਨਾਂ ਪਰਚੀ ਤੋਂ ਮਾਈਨਿੰਗ ਕਰਕੇ ਸਮਾਨ ਜਿਹੜਾ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਨੇ, ਕਿਆ ਉਹ ਲੀਗਲ ਹੈ? ਆਪਾਂ ਦੇਖ ਕੇ ਆਏ ਹਾਂ, ਘੱਟੋ ਘੱਟ ਪੰਜ ਤੋਂ ਸੱਤ ਪੋਕਲੈਨ ਮਸ਼ੀਨਾਂ ਲੱਗੀਆਂ ਸੀਗੀਆਂ, ਪੰਜਾਹ ਤੋਂ ਸੱਠ ਟਿੱਪਰ ਉੱਥੇ ਜਿਹੜੇ ਆ ਕੰਮ ਕਰ ਰਹੇ ਆ, ਬਿਨਾਂ ਪਰਚੀ ਤੋਂ ਵਾਪਸ ਆ ਰਹੇ ਆ ਔਰ ਅ, ਅ, ਬੇਹੜੀਆਂ ਦੇ ਵਿੱਚ ਪਿੰਡ ਦੇ ਵਿੱਚੋਂ ਇਲੀਗਲ ਤਰੀਕੇ ਦੇ ਨਾਲ ਟਰੱਕ ਆ ਆਉਂਦੇ ਪਏ ਨੇ। ਹਾਲਾਂਕਿ ਉੱਥੇ ਬੋਰਡ ਲਿਖ ਕੇ ਲ- ਲਗਾਇਆ ਗਿਆ ਕਿ ਉੱਥੇ ਟਰੱਕ ਨਿਕਲਣੇ ਬੈਨ ਹੈਗੇ।
ਇਸ ਵੇਲੇ ਆਪਾਂ ਸੁਜਾਨਪੁਰ ਦੇ ਬੇਹੜੀਆਂ ਇਲਾਕੇ ਦੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਮਾਈਨਿੰਗ ਪਾਲਿਸੀ ਤਾਂ ਜਾਰੀ ਕਰ ਦਿੱਤੀ ਗਈ ਹੈ, ਕੁਝ ਖੱਡਾਂ ਨੂੰ ਪਰਮਿਸ਼ਨ ਵੀ ਦਿੱਤੀ ਗਈ ਹੈ ਕਿ ਉੱਥੇ ਮਾਈਨਿੰਗ ਕੀਤੀ ਜਾ ਸਕਦੀ ਹੈ, ਪਰ ਇਸ ਖੱਡ ਦੀ ਜੇ ਗੱਲ ਕੀਤੀ ਜਾਵੇ ਤਾਂ ਇਸ ਖੱਡ ਦੇ ਵਿੱਚ ਕੋਈ ਵੀ ਪਰਮਿਸ਼ਨ ਨਹੀਂ ਹੈ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਕਾਫੀ ਮਸ਼ੀਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਔਰ ਸ਼ਰੇਆਮ ਜਿਹੜੀ ਮਾਈਨਿੰਗ ਇੱਥੇ ਕੀਤੀ ਜਾ ਰਹੀ ਹੈ। ਔਰ ਅ, ਅ, ਜਿਹੜੇ ਟਰੱਕ ਵਾਲੇ ਨੇ ਟਿੱਪਰਾਂ ਤੋਂ ਭਰ ਭਰ ਕੇ ਜੇ ਐਂਡ ਕੇ ਤੋਂ ਵੀ ਲੈ ਕੇ ਇੱਧਰ ਆ ਰਹੇ ਨੇ, ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੈ। ਇਹ ਟਰੱਕ ਡਰਾਈਵਰ ਆ ਰਹੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਉਹਨਾਂ ਕੋਲੋਂ ਕਿ ਕੀ ਕਿੱਥੋਂ ਮਾਲ ਲੈ ਕੇ ਆ ਰਹੇ ਹੋ। ਭਾਈ, ਇਹ ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
शिवचंद्र।
ਕਿੱਥੋਂ ਲੈ ਕੇ ਆਏ ਹੋ ਮਾਲ?
जिनके से।
ਕੋਈ ਪਰਚੀ ਹੈਗੀ ਹੈ? ਕੋਈ ਪਰਚੀ ਹੈਗੀ ਹੈ?
पर्ची ने।
ਕਿੱਦਾਂ ਲੈ ਕੇ ਆ ਰਹੇ ਹੋ ਤੁਸੀਂ?
हाँ जी।
ਕਿੱਦਾਂ ਲੈ ਕੇ ਆ ਰਹੇ ਹੋ ਬਿਨਾਂ ਪਰਚੀ ਤੋਂ?
तो पर्ची वो देगा अगला तभी है ना।
ਤੁਹਾਡੇ ਕੋਲ ਹੈਗੀ ਪਰਚੀ ਕੋਈ? ਤੁਹਾਡੇ ਕੋਲ ਪਰਚੀ ਹੈਗੀ ਕੋਈ?
ना, कोई पर्ची नहीं।
ਤੇ ਲੈ ਕੇ ਕਿੱਥੇ ਜਾਣਾ?
अरे सरपंच, अरे सरपंच।
ਰੈਸਟੋਰੈਂਟ ਲੈ ਕੇ ਜਾਣਾ। ਕੋਈ ਪਰਚੀ ਨਹੀਂ ਹੈਗੀ? ਕੋਈ ਪੁੱਛਦਾ ਵੀ ਨਹੀਂ ਤੁਹਾਨੂੰ?
कहाँ कोई पूछा है, वो अगला पर्ची ये नहीं दे रहा है।
ਅੱਛਾ, ਤੇ ਕਿੰਨੇ ਪੈਸੇ ਖਰਚ ਕੇ ਲੈ ਕੇ ਆਏ ਹੋ?
ये एक गाड़ी का पाँच हजार पड़ता है।
ਤੇ ਕਿ- ਮਾਲ ਕਿੰਨਾ ਭਰਿਆ ਵਿੱਚ?
पाँच।
ਪੰਜ ਕਿੰਨਾ?
पाँच सकरे।
ਪੰਜ ਸੈਂਕੜੇ ਮਾਲ, ਪੰਜ ਹਜ਼ਾਰ ਰੁਪਇਆ।
हाँ जी, पाँच।
ਪਰਚੀ ਨਹੀਂ ਦੀ ਕੋਈ ਵੀ। डेली कितने ट्रक निकलते हैं इधर से?
डेली वही चार चार पाँच चार पाँच यही बस।
कौन से क्रशर पे जा रहे हो आप?
एस के।
ਐਸਕੇ। ਠੀਕ। ਡਰਾਈਵਰ ਸੀਗੇ, ਉਹ- ਉਹਨਾਂ ਦਾ ਕਹਿਣਾ, ਤੁਸੀਂ ਜਾ ਸਕਦੇ ਹੋ। ਡਰਾਈਵਰ ਦਾ ਕਹਿਣਾ ਹੈ ਕਿ ਕੋਈ ਪਰਚੀ ਜਿਹੜੀ ਆ ਉਹ ਨਹੀਂ ਲੱਗੀ ਔਰ ਕ੍ਰੈਸ਼ਰਾਂ ਦੇ ਉੱਪਰ ਜਿਹੜਾ ਸਮਾਨ ਲੈ ਕੇ ਆ ਰਹੇ ਨੇ ਔਰ ਜੇ ਐਂਡ ਕੇ ਦੇ ਵਿੱਚੋਂ ਪੰਜਾਬ ਦੇ ਵਿੱਚ ਬਿਨਾਂ ਪਰਚੀ ਤੋਂ ਜਿਹੜਾ ਸਮ- ਅਹ ਮਾਲ ਹੈਗਾ, ਪੰਜ ਸੈਂਕੜੇ ਨੂੰ ਦੱਸਿਆ ਕਿ ਪੰਜ ਹਜ਼ਾਰ ਰੁਪਏ ਆਪਾਂ ਦੇ ਕੇ ਆਏ ਆ ਔਰ ਇੱਥੇ ਕ੍ਰੈਸ਼ਾਂ ਦੇ ਉੱਪਰ ਜਿਹੜਾ ਉਹ ਅਹ, ਮਾਲ ਇੱਥੇ ਆ ਰਿਹਾ। ਤਸਵੀਰਾਂ ਇੱਕ ਵਾਰੀ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਹ, ਜਿਹੜਾ ਮਾਈਨਿੰਗ ਜਿਹੜੀ ਹੈ ਬੇਖੌਫ ਚੱਲਦੀ ਪਈ ਹੈ, ਪ੍ਰਸ਼ਾਸਨ ਦੀ ਨੱਕ ਦੇ ਥੱਲੇ ਚੱਲਦੀ ਪਈ ਹੈ ਔਰ ਅ, ਧਰਤੀ ਦਾ ਸੀਨਾ ਜਿਹੜਾ ਛ- ਛਲਣੀ ਕੀਤਾ ਜਾ ਰਿਹਾ ਔਰ ਕੁਦਰਤ ਦੇ ਨਾਲ ਖਿਲਵਾੜ ਇੱਥੇ ਕੀਤਾ ਜਾ ਰਿਹਾ। ਅ, ਇਸ ਅ, ਖੱਡ ਦੀ ਜੇ ਗੱਲ ਕਰੀਏ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇਸ ਖੱਡ ਦੇ ਵਿੱਚ ਜਿਹੜੇ ਆ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਖੱਡ ਨੂੰ ਮਨਜ਼ੂਰੀ ਨਹੀਂ ਮਿਲੀ ਇੱਥੇ ਮਾਈਨਿੰਗ ਕਰਨ ਦੀ, ਕਿਉਂਕਿ ਕਾਫੀ ਜ਼ਿਆਦਾ ਖ- ਖੱਡੇ ਜਿਹੜੇ ਤੁਸੀਂ ਦੇਖ ਸਕਦੇ ਹੋ, ਕਾਫੀ ਡੂੰਘਾਈ ਜਿਹੜੀ ਇੱਥੇ ਚਲ ਗਈ ਹੈ ਔਰ ਜਲ ਸਤਰ ਜਿਹੜਾ ਇਸ ਇਲਾਕੇ ਦਾ ਕਾਫੀ ਨੀਵਾਂ ਚਲਾ ਗਿਆ। ਸਥਾਨਕ ਲੋਕਾਂ ਨੇ ਸਾਨੂੰ ਇੱਥੇ ਬੁਲਾਇਆ ਸੀਗਾ, ਉਹ ਲੋਕਾਂ ਨੇ ਸਾਨੂੰ ਦੱਸਿਆ ਕਿ ਰਾਤ ਦੇ ਸਮੇਂ ਟਰੱਕਾਂ ਦੀ ਇੰਨੀ ਆਵਾਜਾਈ ਹੈ, ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ, ਲੋਕੀ ਜਿਹੜੇ ਰਾਤ ਨੂੰ ਸੌ ਨਹੀਂ ਪਾਉਂਦੇ। ਲਾਸਟ ਟਾਈਮ ਵੀ ਆਪਾਂ ਇੱਕ ਖਬਰ ਦਿਖਾਈ ਸੀ ਇੱਕ ਜਿਹਦੇ ਵਿੱਚ ਲੋਕ ਜਿਹੜੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਸੀਗੇ। ਇਸ ਸੰਬੰਧੀ ਆਪਾਂ ਸਥਾਨਕ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਇੱਕ ਟਰੱਕ ਹੋਰ ਇੱਥੇ ਟਿੱਪਰ ਆਈ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਵੀ ਕਿ ਕੀ ਹੈਗਾ ਪੂਰਾ ਮਾਮਲਾ, ਕਿ ਇੱਥੇ ਮਾਈਨਿੰਗ ਜਿਹੜੀ ਹੈ ਉਹ ਲੀਗਲ ਹੈ ਜਾਂ ਇਲੀਗਲ ਹੈ, ਗੱਲਬਾਤ ਕਰਾਂਗੇ।
ਕੀ ਕੀ ਹਾਲ ਹੈ ਭਾਈ? ਕੀ ਨਾਂ ਤੁਹਾਡਾ?
ਅਮਨ ਸ਼ਰਮਾ।
ਕਿੱਥੋਂ ਲੈ ਕੇ ਆਏ ਹੋ ਮਾਲ?
ਬਾਹਰੋਂ।
ਪਰਚੀ ਹੈਗੀ ਕੋਈ?
ਪਰਚੀ ਪੁਰਚੀ ਦਾ ਨਹੀਂ।
ਹਾਂਜੀ,
ਪਰਚੀ ਦਾ ਨਹੀਂ।
ਪਰਚੀ ਹੈਗੀ ਕੋਈ ਭਾਜੀ?
ਪਰਚੀ ਤੇ ਦਿੰਦੇ ਆ।
ਨਹੀਂ ਦਿੱਤੀ?
ਨਹੀਂ ਦਿੰਦੇ ਆ ਪਰਚੀ ਤੇ।
ਤੁਸੀਂ ਦੇਖ ਸਕਦੇ ਹੋ ਕਿ ਕੋਈ ਸੰਤੁਸ਼ਟ ਜਵਾਬ ਦਿੰਦੇ ਹੋਏ ਨਜ਼ਰ ਨਹੀਂ ਆ ਰਹੇ ਟਰੱਕ ਡਰਾਈਵਰ। ਜਦੋਂ ਪਰਚੀ ਦੀ ਗੱਲ ਕੀਤੀ ਹੈ ਤਾਂ ਉਹ ਇੱਥੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਔਰ ਕਿਸੇ ਵੀ ਟਿੱਪਰ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਨੰਬਰ ਇੱਥੇ ਅਵੇਲੇਬਲ ਨਹੀਂ ਹੈਗਾ। ਪਹਿਲੀ ਗੱਡੀ ਤੇ ਚਲੋ ਆਪਾਂ ਚੈੱਕ ਨਹੀਂ ਕੀਤੀ, ਇਸ ਤੋਂ ਬਾਅਦ ਇੱਕ ਹੋਰ ਟਿੱਪਰ ਆ ਰਹੀ ਹੈ, ਚੈੱਕ ਕਰਾਂਗੇ, ਉਹਨਾਂ ਦਾ ਨੰਬਰ ਹੈਗਾ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨੇ ਵੀ ਟਿੱਪਰਾਂ ਨੇ ਉਹ ਵਿਦਆਊਟ ਨੰਬਰ ਇੱਥੇ ਚੱਲ ਰਹੀਆਂ ਨੇ। ਇਹ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਪ੍ਰਸ਼ਾਸਨ ਦੇ ਉੱਪਰ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਧੜੱਲੇ ਦੇ ਨਾਲ ਇਸ ਏਰੀਏ ਦੇ ਵਿੱਚ ਲਗਭਗ ਜੇ ਕਿ ਗਿਣੀ ਗਿਣੀ ਜਾਵੇ ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਮਸ਼ੀਨਾਂ ਜਿਹੜੀਆਂ ਇੱਥੇ ਸ਼ਰੇਆਮ ਲੱਗੀਆਂ ਹੋਈਆਂ ਨੇ ਔਰ ਵੀਹ ਤੋਂ ਜ਼ਿਆਦਾ ਟਿੱਪਰ ਜਿਹੜੇ ਨੇ ਇੱਥੇ ਇਸ ਵੇਲੇ ਲੱਗੇ ਹੋਏ ਨੇ ਔਰ ਪ੍ਰਸ਼ਾਸਨ ਦੀ ਨੱਕ ਦੇ ਥੱਲੇ ਇਹ ਕੰਮ ਜਿਹੜਾ ਇੱਥੇ ਚੱਲ ਰਿਹਾ। ਹੁਣ ਅ, ਸਾਡੇ ਇੱਥੇ ਪਹੁੰਚਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਵਾਲੇ ਜਿਹੜੇ ਅੱਗੇ ਆ- ਆ- ਨਹੀਂ ਆ ਰਹੇ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਤਸਵੀਰਾਂ ਦਿਖਾਉਣ ਦੀ ਕਿ ਟਿੱਪਰ ਜਿਹੜੇ ਪਿੱਛੇ ਰੁਕਦੇ ਹੋਏ ਨਜ਼ਰ ਆ ਰਹੇ ਨੇ ਔਰ ਸਾਡੀ ਇਹੀ ਕੋਸ਼ਿਸ਼ ਹੈ ਕਿ ਜੇ ਕੋਈ ਜੇ ਕੋਈ ਰੈਵਨਿਊ ਸਰਕਾਰ ਨੂੰ ਆਂਦਾ ਹੋਵੇ ਤਾਂ ਅ, ਸਾਨੂੰ ਕੋਈ ਦਿੱਕਤ ਨਹੀਂ ਹੈ, ਲੋਕਾਂ ਨੇ ਸਾਨੂੰ ਇੱਥੇ ਬੁਲਾਇਆ। ਪਰ ਆਪਾਂ ਇਹ ਤੇ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿਆ ਇਸ ਚੀਜ਼ ਦਾ ਪਤਾ ਨਹੀਂ ਹੈ ਜਾਂ ਪ੍ਰਸ਼ਾਸਨ ਦੀ ਮਿਲੀ ਭਗਤ ਦੇ ਨਾਲ ਇਹ ਕੰਮ ਇੱਥੇ ਕੀਤਾ ਜਾ ਰਿਹਾ ਹੈ? ਇਹ ਤੇ ਇੱਕ ਬੜਾ ਸਵਾਲੀਆ ਨਿਸ਼ਾਨ ਹੈ। ਪਰ ਆਪਾਂ ਹੋਰ ਵੀ ਜਿਹੜੇ ਲੋਕ ਨੇ, ਟਰੱਕ ਡਰਾਈਵਰ ਨੇ, ਸਥਾਨਕ ਲੋਕ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕੀ ਆ ਪੂਰਾ ਮਾਮਲਾ ਤੇ ਕਿਹਦੀ ਸ਼ਹਿ ਦੇ ਨਾਲ ਇਸ ਇਲਾਕੇ ਦੇ ਵਿੱਚ ਮਾਈਨਿੰਗ ਜਿਹੜੀ ਬੇਖੌਫ ਤਰੀਕੇ ਦੇ ਨਾਲ ਚੱਲਦੀ ਪਈ ਹੈ। ਅ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਟਿੱਪਰ ਵਾਲਾ ਜਿਹੜਾ ਆ ਉਹ ਇਸ ਵੇਲੇ ਵਾਪਸ ਜਾਂਦਾ ਹੋਇਆ ਨਜ਼ਰ ਆ ਰਿਹਾ। ਕਿਤੇ ਨਾ ਕਿਤੇ ਜਿਹੜਾ ਇਲੀਗਲ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ ਕੰਮ ਕੀਤਾ ਜਾ ਰਿਹਾ, ਇਸ ਕਰਕੇ ਟਿੱਪਰ ਵਾਲੇ ਜਿਹੜੇ ਨੇ ਵਾਪਸ ਜਾਂਦੇ ਹੋਏ ਨਜ਼ਰ ਆ ਰਹੇ ਨੇ। ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਜਾਣ ਦੀ, ਅੱਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਾਰਨ ਹੈ ਕਿ ਉਹ ਵਾਪਸ ਮੁੜਦੇ ਪਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਸੁਜਾਨਪੁਰ ਦੇ ਬੇਹੜੀਆਂ ਇਲਾਕੇ ਦੇ ਵਿੱਚੋਂ, ਜਿੱਥੇ ਕਿ ਮਾਈਨਿੰਗ ਜਿਹੜੀ ਆ ਧੜੱਲੇ ਦੇ ਨਾਲ ਚੱਲਦੀ ਪਈ ਹੈ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰੁਕੋ ਇੱਕ ਮਿੰਟ, ਰੁਕੋ ਇੱਕ ਮਿੰਟ। ਤੁਸੀਂ ਦੇਖ ਸਕਦੇ ਹੋ ਕਿ ਟਿੱਪਰ ਵਾਲੇ ਜਿਹੜੇ ਆ ਉਹ ਰੁਕਦੇ ਨਹੀਂ ਪਏ ਹੈਗੇ, ਉਹ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈ। ਪਹਿਲਾਂ ਪਿੱਛੇ ਮੁੜਦੇ ਪਏ ਸੀਗੇ, ਹੁਣ ਇਹ ਹਾਲਾਂਕਿ ਇਸ ਟਿੱਪਰ ਦੇ ਪਿੱਛੇ ਨੰਬਰ ਜ਼ਰੂਰ ਹੈਗਾ, ਪਰ ਕੋਈ ਵੀ ਗੱਲ ਕਰਨਾ ਉਹਨੇ ਜਿਹੜਾ ਮੁਨਾਸਿਬ ਨਹੀਂ ਸਮਝਿਆ। ਕਿਤੇ ਨਾ ਕਿਤੇ ਪਹਿਲਾਂ ਤਾਂ ਸਾਡੇ ਵੱਲ ਦੇਖ ਕੇ ਵਾਪਸ ਮੁੜਦੇ ਸੀ ਮੁੜਦੇ ਸੀਗੇ, ਪਰ ਹੁਣ ਜਿਹੜੇ ਆ ਤੋਂ ਟਿੱਪਰ ਲੈ ਕੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਬੇਹੜੀ ਇਲਾਕੇ ਦੇ ਵਿੱਚ ਜਿਹੜਾ ਸ਼ਰੇਆਮ ਮਾਈਨਿੰਗ ਜਿਹੜੀ ਹੈ ਉਹ ਉੱਥੇ ਕੀਤੀ ਜਾ ਰਹੀ ਹੈ ਔਰ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਜਿਹੜਾ ਕੱਚਾ ਮਾਲ ਹੈ ਉਹ ਲਿਆ ਕੇ ਪੰਜਾਬ ਦੇ ਵਿੱਚ ਬਿਨਾਂ ਪਰਚੀ ਤੋਂ ਇੱਥੇ ਵਰਤਿਆ ਜਾ ਰਿਹਾ, ਜਿਸ ਦੇ ਨਾਲ ਪੰਜਾਬ ਸਰਕਾਰ ਨੂੰ ਕਾਫੀ ਚੂਨਾ ਲੱਗਦਾ ਹੋਇਆ ਨਜ਼ਰ ਆ ਰਿਹਾ। ਜੇ ਮੰਨੀਏ ਤਾਂ ਲੋਕਾਂ ਦੀ ਮੰਨੀਏ ਤਾਂ ਲੋਕ ਕਹਿੰਦੇ ਨੇ ਕਿ ਸਥਾਨਕ ਕੁਝ ਨੇਤਾ ਜਿਹੜੇ ਇਸ ਅਹ, ਕੰਮ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ। ਤੁਸੀਂ ਜੁੜੇ ਰਹੋ KRT ਨਿਊਜ਼ ਦੇ ਨਾਲ। ਆਪਾਂ ਸਥਾਨਕ ਲੋਕਾਂ ਨਾਲ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਜਾਣਾਂਗੇ ਕੀ ਹੈ ਪੂਰਾ ਮਾਮਲਾ। ਇਸ ਲਈ ਆਪਾਂ ਬੇੜੀਆਂ ਤੋਂ ਜਿਹੜਾ ਰਸਤਾ ਸੁਜਾਨਪੁਰ ਤੋਂ ਬੇੜੀਆਂ ਨੂੰ ਜਾਂਦਾ ਹੈ ਕ੍ਰੈਸ਼ਰਾਂ ਨੂੰ, ਉੱਥੇ ਖੜੇ ਆ। ਸਥਾਨਕ ਲੋਕਾਂ ਨਾਲ ਗੱਲਬਾਤ ਕਰਾਂਗੇ। ਭਾਈ, ਇੱਥੇ ਟਰੱਕ ਜਿਹੜੇ ਆ ਉਹ ਦਿਨ ਦੁਪਹਿਰੇ ਵੀ ਚੱਲਦੇ ਰਹਿੰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਤੁਹਾਨੂੰ ਦੱਸੀਆਂ ਮੌਕੇ ਦੀਆਂ ਗੱਡੀਆਂ, ਤੁਸੀਂ ਵੀਡੀਓ ਬਣਾਈ ਹੈ, ਦਸ ਚੱਕੀਆਂ ਜਾ ਰਹੀਆਂ। ਡੀਸੀ ਦੇ ਆਦੇਸ਼ਾਂ ਦੀ ਉਲੰਘਣਾ ਹੋ ਰਹੀ ਹੈ, ਕਿਉਂਕਿ ਡੀਸੀ ਨੇ ਕਿਹਾ ਸੀ ਕਿ ਡੀਸੀ ਸਾਹਿਬ ਦੇ ਆਦੇਸ਼ ਹੈ, ਇੱਥੇ ਪੁਲ ਤੇ ਬੋਰਡ ਲਾਇਆ, ਉਹ ਤੇ ਚਲੋ ਕ੍ਰੈਸ਼ਰ ਵਾਲੇ ਲੱਟੋਰ ਤੁਹਾਡਾ ਸੀ।
ਜੀ
ਪੰਦਰਾਂ ਸਾਲ ਇੱਥੇ ਰੋਡ ਹੀ ਨਹੀਂ ਬਣਿਆ, ਟੁੱਟਾ ਭੱਜਾ ਰਿਹਾ। ਹੁਣ ਜਾ ਕੇ ਰੋਡ ਬਣਿਆ ਤੇ ਉਹ ਵੀ ਟੁੱਟਣ ਦੇ ਕਗਾਰ ਤੇ ਆ ਗਿਆ।
ਜੀ
ਰਾਤੀ ਪਾਰੋਂ ਗੱਡੀਆਂ ਭਰ ਭਰ ਆਉਂਦੀਆਂ ਕਾਫੀ ਔਰ ਦਸ ਬਾਰਾਂ ਸੈਂਕੜੇ ਮਾਲ ਹੁੰਦਾ। ਇਹ ਟਾਈਲਾਂ ਉਹਨਾਂ ਦਾ ਵਜਨ ਨਹੀਂ ਚੱਲ ਪਾ ਰਹੀਆਂ। ਦੇਖ ਲਓ ਹਾਲਤ ਕਿੰਨੀ ਮਾੜੀ ਹੋ ਗਈ ਦੀ ਹੈ।
ਜੀ ਜਿਹੜੇ ਕ੍ਰੈਸ਼ਰ ਜਿਹੜੇ ਟਰੱਕ ਆ ਰਹੇ, ਕਿੱਥੋਂ ਆ ਰਹੇ ਨੇ?
ਇਹ ਕੁਝ ਪਾਰੋਂ ਆਉਂਦੇ ਆ ਜੀ, ਕੁਝ ਲਾਗੋਂ ਕ੍ਰੈਸ਼ ਚੱਲ ਰਿਹਾ, ਇੱਕ ਦੋ ਕ੍ਰੈਸ਼ ਚੱਲਦਾ ਮੇਰੇ ਖਿਆਲ ਵਿੱਚ।
ਜੀ, ਕੋਈ ਪਰਮਿਸ਼ਨ ਹੈਗੀ ਆ ਇਹਨਾਂ ਕੋਲ?
ਇਸ ਚੀਜ਼ ਦੀ ਨੌਲੇਜ ਪ੍ਰਸ਼ਾਸਨ ਨੂੰ ਹੈਗੀ, ਸਾਨੂੰ ਨਹੀਂ ਪਤਾ, ਪਰ ਕਹਿੰਦੇ ਆ ਪਰਮਿਸ਼ਨ ਖਰੇ ਬੰਦ ਹੋਈ ਹੈ ਇਸ ਟਾਈਮ।
ਜੀ।
ਹਾਂਜੀ।
ਪਰ ਫਿਰ ਵੀ ਕੰਮ ਚੱਲ ਰਿਹਾ, ਕੀ ਲੱਗਦਾ ਕਿਉਂ ਚੱਲ ਰਿਹਾ?
ਇਹ ਮਿਲੀ ਭਗਤ ਆ ਜੀ, ਅਹ ਸਰਕਾਰ ਪ੍ਰਸ਼ਾਸਨ ਸਾਰੇ ਰਲ ਜਾਂਦੇ ਆ, ਕੰਮ ਚੱਲੇ ਕਰਦਾ ਜੀ।
ਜੀ।
ਇਹ ਕਦੀ ਪੱਕਾ ਬੰਦ ਹੋਇਆ ਨਹੀਂ। ਨਾਲੇ ਬੰਦ ਅਸੀਂ ਨਹੀਂ ਕਹਿੰਦੇ ਕੋਈ ਬੰਦ ਹੋਏ ਕਿਸੇ ਦਾ ਅਹ ਕੋਈ ਰੋ- ਰੋਜ਼ਗਾਰ ਵਗੈਰਾ, ਆਪਣੇ ਉਧਰ ਨੂੰ ਜਾਣ, ਪਿੰਡ ਥਾਣੇ ਕਿਉਂ ਜਾਣਾ ਹੈ ਨਾ, ਉਧਰੋਂ ਭਰਨ, ਉਧਰੋਂ ਆਪਣਾ ਕੰਮ ਕਰੀ ਜਾਣ। ਸਾਨੂੰ ਕਿਸੇ ਨਾਲ ਕੋਈ ਪ੍ਰੋਬਲਮ ਨਹੀਂ। ਸਾਡੇ ਪਿੰਡ 'ਚ ਰਾਹ ਦਾ ਮਸਾ ਬਣਿਆ ਭਰਾ, ਸਾਨੂੰ ਮਾਫ ਕਰੋ, ਸਾਡਾ ਰਾਹ ਰੂ ਹੈ ਨਾ ਵਧੀਆ ਰੱਖਿਓ, ਤੇ ਜੇ ਸਾਨੂੰ ਪਰੇਸ਼ਾਨ ਕਰੋਗੇ ਤੇ ਅਸੀਂ ਵਿਰੋਧ ਕਰਾਂਗੇ। ਹਾਈਵੇ ਤੱਕ ਜਾਮ ਕਰਨ ਵਾਲੇ ਬੰਦੇ ਆ ਅਸੀਂ, ਤੁਹਾਨੂੰ ਪਤਾ ਹੈ, ਅਸੀਂ ਕੀਤਾ ਅੱਗੇ ਵੀ ਤੇ ਹੁਣ ਵੀ ਕਰਾਂਗੇ ਫਿਰ।
ਲੱਗਦਾ ਨਹੀਂ ਕਿ ਸਰਕਾਰ ਨੂੰ ਕਿਤੇ ਨਾ ਕਿਤੇ ਚੂਨਾ ਲੱਗਦਾ ਹੋਇਆ ਨਜ਼ਰ ਆ ਰਿਹਾ ਇਸ ਇਸ ਚੀਜ਼ ਦੇ ਨਾਲ, ਜਿਹੜਾ ਅਹ, ਸ਼ਰੇਆਮ ਜਿਹੜਾ ਦਿਨ ਦੁਪਹਿਰੀ ਮਾਈਨਿੰਗ ਚੱਲਦੀ ਪਈ ਹੈ?
ਸਰਕਾਰ ਨੂੰ ਚੂਨਾ ਤੇ ਸ਼ੁਰੂ ਤੋਂ ਲੱਗਦਾ ਆਇਆ ਜੀ, ਪਹਿਲਾਂ ਵੀ ਇਹ ਚਲਦੀ ਮਿਲੀ ਭਗਤ, ਹੁਣ ਵੀ ਚਲਦੀ ਆ ਰਹੀ ਹੈ ਤੇ ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਸਰਕਾਰ ਦੇ ਇਹ ਜੋ ਵੀ ਆ ਆਦੇਸ਼ ਦੀ ਉਲੰਘਣਾ ਹੁੰਦੀ ਆਈ ਹੈ ਅੱਗੇ ਵੀ, ਹੁਣ ਵੀ ਹੋ ਰਹੀ ਹੈ।
ਕਿਹਨੂੰ ਫਾਇਦਾ ਕਿਹਨੂੰ ਜਾ ਰਿਹਾ ਲੱਗਦਾ ਤੁਹਾਨੂੰ?
ਇਹ ਜਿਹੜੇ ਵਿੱਚ ਹੁੰਦੇ ਆ ਜੀ, ਵਿੱਚ ਕਮਿਸ਼ਨ ਖੋਰ ਬ੍ਰੋਕਰ ਹੁੰਦੇ ਆ, ਉਹ ਖਾਂਦੇ ਆ ਜੀ।
ਮੰਗ ਕੀ ਤੁਹਾਡੇ ਕੋਲ?
ਬਸ ਸਾਡੇ ਪਿੰਡ ਦੇ ਵਿੱਚੋਂ ਰਾਹ ਜਿਹੜਾ ਨਾ ਸਾਨੂੰ ਅਹ, ਇੱਥੇ ਹੈਵੀ ਲੋਡ ਨਾ ਲੰਘਣ ਤੇ ਖਾਲੀ ਵੀ ਜੇ ਲੰਘਣ ਤੇ ਉਹ ਵੀ ਕੋਈ ਲਹਿਜੇ ਨਾ ਲੰਘਣ ਔਰ ਛੇ ਚੱਕੀ ਲੰਘਣ, ਸਿਰਫ ਦਸ ਚੱਕੀਆਂ ਨਾ ਆਉਣ ਬਸ।
ਸਥਾਨਕ ਲੋਕ ਸੀਗੇ, ਉਹਨਾਂ ਦਾ ਕਹਿਣਾ ਕਿ ਇਸ ਰੋਡ ਦੇ ਉੱਪਰੋਂ ਦਸ ਚੱਕੀ ਗੱਡੀਆਂ ਨਾ ਨਿਕਲਣ। ਉਹਨਾਂ ਦਾ ਕਹਿਣਾ ਕਿ ਰੋਡ ਬੜੀ ਮੁਸ਼ਕਲ ਬਣਿਆ ਸੀਗਾ, ਪਰ ਫਿਰ ਹੁਣ ਇਹ ਰੋਡ ਜਿਹੜਾ ਇਹ ਟੁੱਟਦਾ ਪਿਆ। ਕੁਝ ਹੋਰ ਲੋਕਾਂ ਨਾਲ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਕੁਝ ਲੋਕਾਂ ਨਾਲ ਗੱਲਬਾਤ ਕਰਾਂਗੇ। ਅ, ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਟਰੱਕ ਇੱਥੇ ਨਿਕਲਦੇ ਪਏ ਨੇ ਦਿਨ ਦੁਪਹਿਰੀ ਵੀ?
ਦੇਖੋ ਜੀ, ਅਸੀਂ ਤੇ ਇਹ ਅੱਜ ਤੋਂ ਕੋਈ ਵੀਹ ਪੱਚੀ ਸਾਲ ਪਹਿਲਾਂ ਜਦੋਂ ਮਾਈਨਿੰਗ ਨਹੀਂ ਚੱਲਦੀ ਰਹੀ, ਉਸ ਸਾਹਿਬ ਨੇ ਨਾ, ਡੀਸੀ ਸਾਹਿਬ ਨੇ ਨਾ ਇੱਕ ਬੋਰਡ ਲਾਇਆ ਲਿਖ ਕੇ ਵੀ ਛੇ ਟੈਰੀ ਗੱਡੀ ਦੇ ਆ, ਇਹੋ ਹੀ ਆਊਗੀ, ਬਾਕੀ ਕੋਈ ਨਹੀਂ ਆਊਗਾ। ਤੇ ਅੱਜ ਇੱਥੇ ਅਠਾਰਾਂ ਅਠਾਰਾਂ ਟੈਰੀ, ਬਾਈ ਬਾਈ ਟੈਰੀ ਜ- ਜਿਹੜੀਆਂ ਗੱਡੀਆਂ ਇੱਥੇ ਆ ਰਹੀਆਂ। ਇਹ ਰਾਤ ਨਹੀਂ ਦਿਖਦੇ, ਦਿਨ ਨਹੀਂ। ਹੁਣ ਮਾਈਨਿੰਗ ਬੰਦ ਆ, ਇਹ ਮਾਈਨਿੰਗ ਕਿੱਥੋਂ ਹੋ ਰਹੀ ਆ?
ਇਸ ਸਰਕਾਰ ਨੂੰ ਪਤਾ ਨਹੀਂ ਹੈ, ਇਸ ਪ੍ਰਸ਼ਾਸਨ ਨੂੰ ਪਤਾ ਨਹੀਂ ਹੈ ਵੀ ਕਿੱਥੋਂ ਆ ਰਿਹਾ ਮਾਲ।
ਜੀ।
ਰਾਤ ਬਰਾਤ ਜੇ ਬੱਚੇ ਅ, ਸਕੂਲੇ ਜਾਂਦੇ ਹੈਗੇ ਆ ਰਾਤ ਨੂੰ ਜਾਂ ਕੋਈ ਵੀ ਅੱਧੇ ਅੱਧੇ ਅੱਗੇ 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 ਇਹਨਾਂ ਸਪੋਰਟਾਂ ਲਾਈ ਹੁੰਦੇ ਆ, ਕਾ- ਕਾਰਾਂ ਲਾਈ ਹੁੰਦੀਆਂ ਤੇ ਅੰਨ੍ਹੇਵਾਹ ਗੱਡੀ ਭਜਾ ਕੇ ਲੈ ਆਉਂਦੇ ਆ, ਕਿੱਥੋਂ ਲੈ ਰਿਹਾ ਇਹ?
ਆਪਾਂ ਦੇਖ ਕੇ ਆਏ ਆ ਟਰੱਕ ਬੇ- ਬੇਵਾ ਘੱਟੋ ਘੱਟ ਸੱਤ ਅੱਠ ਮਸ਼ੀਨਾਂ ਲੱਗੀਆਂ ਤੇ ਪੰਜਾਹ ਟਰੱਕ ਅੰਦਰ ਲੱਗੇ ਆ।
ਹਾਂ ਹਾਂਜੀ, ਤੇ ਉਹ ਕਿੱਥੋਂ ਆ ਰਹੀ ਹੈ ਮੈਨਿੰਗ?
ਜੀ।
ਕਿ ਇਹ ਸਰਕਾਰ ਸੁੱਤੀ ਪਈ ਹੈ?
ਜੀ।
ਸਰਕਾਰ ਦਾ ਕੰਮ ਹੈ ਕਿ ਸਰਕਾਰ ਨਹੀਂ, ਸਰਕਾਰ ਸਹੀ ਹੈ, ਤੇ ਜਿਹੜੇ ਅਗਲੇ ਚਮਚੇ ਹੈਗੇ ਨਾ, ਉਹ ਉਹ ਕਰਦੇ ਆ, ਉਹ ਪੈਸੇ ਦੇ ਕੇ ਗੱਡੀਆਂ ਕਰਾਉਂਦੇ ਆ।
ਜੀ। ਜੀ। ਜੀ, ਮਤਲਬ ਅਹ, ਕੁਦਰਤ ਨਾਲ ਖਿਲਵਾੜ ਕੀਤਾ ਜਾ ਰਿਹਾ।
ਖਿਲਵਾੜਾ ਕੀਤਾ ਜਿਹੜਾ ਜਿਹੜਾ ਪਾਣੀ ਨਾ ਅ- ਅ- ਅੱਜ ਨਾ ਅ, ਸ- ਸੱਤਰ ਫੁੱਟ ਸੀ, ਹੁਣ ਇੱਕ ਸੌ ਵੀਹ ਪੱਚੀ ਫੁੱਟ ਚ ਚੱਲ ਗਿਆ। ਆ- ਆਉਣ ਆਉਣ ਵਾਲੇ ਟਾਈਮ ਦੇ ਇਹ ਪਾਣੀ ਸਾਨੂੰ ਹਿੰਦੁਸਤਾਨ ਦੇ ਮਿਲਣਾ ਹੀ ਨਹੀਂ।
ਆਉਣ ਵਾਲੇ ਆਉਣ ਵਾਲੇ ਟਾਈਮ 'ਚ ਜੀ।
ਇਹਦੇ ਇੱਕ ਨੇ, ਅ, ਜਿਵੇਂ ਕਾਬਲ ਕੰਧਾਰ ਵਿੱਚ ਆਉਂਦਾ ਪਾਣੀ ਵਿਕਣ ਡਿਆ, ਇਸ ਹਿਸਾਬ ਨਾਲ ਸਾਨੂੰ ਪਾਣੀ ਮਿਲਣਾ ਮਿਲਣਾ ਹੈਂ।
ਜੀ।
ਇਹ ਆ ਵੀ ਸਰਦਾਰ ਇੱਥੋਂ ਦੇ ਲੋਕਾਂ ਨੂੰ ਗਾਂਹ ਹੋਣਾ ਚਾਹੀਦਾ। ਅਸੀਂ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਤੇ ਇਹ ਜਿਹੜੀ ਰਾਤ ਬਰਾਤੇ ਮਾਈਨਿੰਗ ਹੁੰਦੀ ਆ, ਇਹ ਬੰਦ ਕੀਤੀ ਆ।
ਕੀ ਲੱਗਦਾ ਕਿਹਦੀ ਮਿਲੀ ਭਗਤ ਨਾਲ ਕੰਮ ਹੋ ਰਿਹਾ ਹੈ?
ਇਹ ਸਾਰੇ ਅਫਸਰਾਂ ਨੇ ਮਿਲੀ ਭੁਗਤ ਨਾਲ ਹੋਣ ਡਿਆ ਜਾਂ ਲੋਕਲ ਬੰਦਿਆਂ ਨਾਲ ਇਹ ਮਿਲੀ ਭੁਗਤ ਨਾਲ ਹੋਣ ਡਿਆ।
ਠੀਕ ਹੈ।
ਲੋਕਲ ਬੰਦੇ ਵੀ ਇਹਨਾਂ ਨਾਲ ਜਾਇਜ਼ ਹੈ, ਅਫਸਰ ਨਹੀਂ ਹੈ ਵਿੱਚ, ਲੋਕਲ ਬੰਦੇ ਵੀ ਵਿੱਚ ਆ ਗਏ ਆ ਜਿਹੜੇ ਮਾਈਨਿੰਗ ਕਰਵਾ ਰਹੇ ਆ।
ਜੀ। ਜੀ, ਤੇ ਸਰਕਾਰ ਤੇ ਕਹਿ ਰਹੀ ਹੈ ਆਪਾਂ ਲੋਕਾਂ ਨੂੰ ਵਧੀਆ ਪ੍ਰਸ਼ਾਸਨ ਦੇ ਰਹੇ ਹਾਂ।
ਨਹੀਂ, ਸਰਕਾਰ ਤਾਂ ਦੇ ਰਹੀ ਆ, ਅੱਗੇ ਚੱਲ ਨਹੀਂ ਦੇ ਰਹੀ।
ਚੱਲ
ਸਰਕਾਰ ਨਾ ਬਣਾਉਣ ਰਹੀ ਆ, ਪ੍ਰਸ਼ਾਸਨ ਬਹੁਤ ਵਧੀਆ ਦੇ ਰਹੀ ਹੈ ਤੇ ਇਹਨਾਂ ਜਿਹੜੇ ਲੋਕਲ ਬੰਦੇ ਆ ਜਾਂ ਉਹ ਵਿੱਚ ਗੁੰਡਾ ਟਾਈਪ ਦੇ ਬੰਦੇ ਆ, ਉਹ ਨਹੀਂ ਉਹ ਆਪਣੇ ਦੇ ਚ- ਚੱਲਣ ਦਿੰਦੇ।
ਕੀ ਮੰਗ ਕਰਦੇ ਹੋ ਡੀਸੀ ਸਾਹਿਬ ਕੋਲੋਂ?
ਅੱਜ ਸਰਕਾਰ ਦੇ ਅੱਗੇ, ਡੀਸੀ ਸਾਹਿਬ ਤੇ ਹਨ, ਜਿਹੜੀ ਨਾ ਸੇ ਟਾਇਰੀ ਗੱਡੀ ਆਏ ਉਹ ਆਵੇ, ਬਾਕੀ ਕੋਈ ਗੱਡੀ ਨਹੀਂ ਆਉਣੀ ਚਾਹੀਦੀ।
ਠੀਕ ਹੈ। ਕੋਈ ਹਾਦਸੇ ਵਗੈਰਾ ਵੀ ਹੁੰਦੇ ਆ ਅੰਕਲ ਇੱਥੇ?
ਹਾਸੇ ਅੱਗੇ ਉਹ ਹੋਏ ਆ, ਇੱਕ ਦੋ ਹਾਦਸਾ ਹੋਇਆ।
ਜੀ।
ਸਾਡਾ ਨੁਕਸਾਨ ਬੜਾ ਕਰਦੇ ਆ, ਪੈਪਾਂ ਵਗੈਰਾ ਤੋੜ ਦਿੰਦੇ ਆ।
ਹਾਂ, ਨੁਕਸਾਨ ਬੜਾ ਅ- ਰਾਤ ਬਰਾਤੇ ਦਾ ਫਿਰ ਨਾ ਗੁੰਡਾਗਰਦੀ ਵੀ ਕਰਦੇ ਆ, ਬਦਮਾਸ਼ੀ
ਜੀ।
ਕਈ ਵਾਰੀ ਹੋਇਆ,
ਪੂਰੀ ਹੁੰਦੀ ਆ।
ਜੀ।
ਤੇ ਅਸੀਂ ਨਾ ਸਰਕਾਰ ਦਾ ਅੱਗੇ ਇਹ ਮੰਗ ਕਰਦੇ ਆ ਵੀ ਵੀ ਇਹ ਜਿਹੜਾ ਨਾ ਰੋਡ ਹੈਗਾ, ਇਹ ਹੈਗਾ ਇੱਕ ਪੇਂਡੂ ਰੋਡ,
ਤੁਹਾਨੂੰ ਦੋ ਵਾਰੀ ਸੱਦੇ ਵੀ ਅੱਗੇ ਪਿੰਡ।
ਜੀ।
ਇਹ ਸੇਲ ਵਾਲਾ ਰੋਡ ਨਹੀਂ ਆ।
ਟਾਈਲਾਂ ਲੱਗੀਆਂ, ਕੋਈ ਲੁੱਕ ਥੋੜੀ ਪਈ ਹੈ।
ਇਹ ਲੋਕ ਥੋੜੀ ਪਈ ਆ, ਇਹ ਤੇ ਇਹ ਇਦਾਂ ਦੇ ਚੱਲਦੇ ਨੇ, ਛੇ ਵੀ ਨਹੀਂ ਸਾਲ ਵੀ ਨਹੀਂ ਕੱਢੂਗਾ ਰੋਡ।
ਠੀਕ ਹੈ, ਧੰਨਵਾਦ ਜੀ। ਅਹ ਸਥਾਨਕ ਲੋਕ ਸੀਗੇ, ਉਹਨਾਂ ਦਾ ਕਹਿਣਾ ਕਿ ਆਪਾਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਪਰ ਕੋਈ ਵੀ ਜਿਹੜੀ ਆ ਕਾਰਵਾਈ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਉਹਨਾਂ ਨੇ ਕਿਹਾ ਕਿ ਡੀਸੀ ਸਾਹਿਬ ਅੱਗੇ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਸੰਬੰਧੀ ਆਪਾਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਪਿੰਡ ਬੇਹੜੀਆਂ ਦੇ ਵਿੱਚ ਹੋ ਰਹੀ ਮਾਈਨਿੰਗ ਔਰ ਜਿਹੜੇ ਨਜਾਇਜ਼ ਤਰੀਕੇ ਨਾਲ ਟਰੱਕ ਨਿਕਲ ਰਹੇ ਸੀਗੇ, ਉਸ ਸੰਬੰਧੀ ਗੱਲਬਾਤ ਕਰਨ ਲਈ ਐਸਐਚਓ ਸੁਜਾਨਪੁਰ ਨਵਦੀਪ ਸ਼ਰਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਾਹਿਬ, ਅ, ਬੇਹੜੀਆਂ ਦੇ ਵਿੱਚ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ ਉੱਥੇ ਟਰੱਕ ਜਿਹੜੇ ਨਿਕਲਦੇ ਨੇ ਔਰ ਜਿਹੜੀਆਂ ਆਪਾਂ ਵੀ ਕਵਰ ਕਰਕੇ ਆਏ ਹਾਂ, ਉੱਥੇ ਜਿਹੜੇ ਅ, ਟਰੱਕ ਆ ਰਹੇ ਨੇ ਦੂਜੇ ਸਾਈਡ ਤੋਂ, ਉਹ ਬਿਨਾਂ ਪਰਚੀ ਤੋਂ ਮਾਈਨਿੰਗ ਕਰਕੇ ਸਮਾਨ ਜਿਹੜਾ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਨੇ, ਕਿਆ ਉਹ ਲੀਗਲ ਹੈ?
ਦੇਖੋ ਜੀ, ਇਹਦੇ ਬਾਰੇ ਤਾਂ ਮਾਈਨਿੰਗ ਡਿਪਾਰਟਮੈਂਟ ਬੈਟਰ ਦੱਸ ਸਕਦਾ ਹੈ ਲੀਗਲ ਹੈ ਕਿ ਇਲੀਗਲ ਹੈ, ਬਟ ਇਹ ਧਿਆਨ ਚ ਆਇਆ ਹੈ ਕਿ ਸੀਨੀਅਰ ਆਫੀਸਰਸ ਨੇ ਵੀ ਦੱਸਿਆ, ਉੱਥੇ ਆਪਾਂ ਕੱਲ ਵੀ ਰਾਤ ਰੇਡ ਕੀਤੀ ਹੈ। ਰਾਤ ਪਰ ਸਾਨੂੰ ਕੋਈ ਇਦਾਂ ਦੇ ਟਰੱਕ ਜਾਂ ਕੋਈ ਟਿੱਪਰ ਨਹੀਂ ਮਿਲੇ ਉੱਥੇ।
ਜੀ।
ਤੇ ਹੁਣੇ ਫਿਰ ਇਸ ਨਾਕੇ ਤੋਂ ਬਾਅਦ ਅਸੀਂ ਉੱਧਰ ਜਾ ਰਹੇ ਹਾਂ। ਜੇ ਕੋਈ ਇਦਾਂ ਦਾ ਰਸਤਾ ਆ ਜਿਹੜਾ ਇਲੀਗਲ ਮਾਈਨਿੰਗ ਲਈ ਯੂਜ਼ ਹੁੰਦਾ, ਉਹ ਰਸਤਾ ਅਸੀਂ ਪਟਾ ਦੇਣਾ ਅੱਜ ਹੀ ਜੇਸੀਬੀ ਵਗੈਰਾ ਨਾਲ।
ਜੀ।
ਤੇ ਇਹਦੇ ਰਿਲੇਟਡ ਮਾਈਨਿੰਗ ਡਿਪਾਰਟਮੈਂਟ ਨੂੰ ਵੀ ਅਸੀਂ ਇਨਫੋਰਮ ਕਰਾਂਗੇ ਕਿ ਉਹਨਾਂ ਦਾ ਵੀ ਇਕੁਅਲੀ ਫਰਜ਼ ਬਣਦਾ, ਉਹ ਵੀ ਆਪਣੀ ਟੀਮਸ ਲਾਉਣ। ਜੇ ਕੋਈ ਇਦਾਂ ਦੀ ਇਲੀਗਲ ਐਕਟੀਵਿਟੀ ਹੋ ਰਹੀ ਹੈ, ਉਹਨੂੰ ਰਲ ਕੇ ਆਪਾਂ ਬਿਲਕੁਲ ਖਤਮ ਕਰਾਂਗੇ।
ਸੁਬਾਹ ਆਪਾਂ ਦੇਖ ਕੇ ਆਏ ਹਾਂ, ਘੱਟੋ ਘੱਟ ਪੰਜ ਤੋਂ ਸੱਤ ਪੋਕਲੈਨ ਮਸ਼ੀਨਾਂ ਲੱਗੀਆਂ ਸੀਗੀਆਂ, ਪੰਜਾਹ ਤੋਂ ਸੱਠ ਟਿੱਪਰ ਉੱਥੇ ਜਿਹੜੇ ਆ ਕੰਮ ਕਰ ਰਹੇ ਆ, ਬਿਨਾਂ ਪਰਚੀ ਤੋਂ ਵਾਪਸ ਆ ਰਹੇ ਆ ਔਰ ਅ, ਅ, ਬੇੜੀਆਂ ਦੇ ਵਿੱਚ ਹੀ।
ਕਿੱਥੇ ਕੰਮ?
ਔਰ ਉਹ ਜੇ ਐਂਡ ਕੇ ਤੋਂ ਮਾਲ ਲੈ ਕੇ ਪੰਜਾਬ ਦੇ ਵਿੱਚ ਆ ਰਹੇ ਨੇ ਔਰ ਜਿਹੜੇ ਪਿੰਡ ਦੇ ਵਿੱਚੋਂ ਇਲੀਗਲ ਤਰੀਕੇ ਦੇ ਨਾਲ ਟਰੱਕ ਆ ਆਉਂਦੇ ਪਏ ਨੇ। ਹਾਲਾਂਕਿ ਉੱਥੇ ਬੋਰਡ ਲਿਖ ਕੇ ਲ- ਲਗਾਇਆ ਗਿਆ ਕਿ ਉੱਥੇ ਟਰੱਕ ਨਿਕਲਣੇ ਬੈਨ ਹੈਗੇ ਨੇ।
ਦੇਖੋ, ਮੈਂ ਕੱਲ ਜੁਆਇਨ ਕੀਤਾ ਅ, ਇੱਥੇ ਸੁਜਾਨਪੁਰ ਥਾਣੇ। ਆਉਂਦਿਆਂ ਸਾਰੀ ਸਾਡਾ ਮੇਨ ਮੋਟਿਵ ਇਹੋ ਹੀ ਹੈ ਕਿ ਕਿਸੇ ਤਰੀਕੇ ਦੀ ਵੀ ਇਲੀਗਲ ਐਕਟੀਵਿਟੀ ਨਾ ਹੋਵੇ।
ਜੀ।
ਜਿਹੜੀ ਪੋਕਲੇਨ ਮਸ਼ੀਨਸ ਹੈ, ਪੋਕਲੇਨ ਮਸ਼ੀਨ ਦੇ ਤਾਂ ਅਸੀਂ ਰਾਤ ਚੈੱਕ ਕੀਤਾ। ਜੇ ਉਹ ਪੋਕਲੇਨ ਮਸ਼ੀਨਸ ਲੱਗਦੀਆਂ, ਉਹ ਜੇ ਐਂਡ ਕੇ ਦੇ ਏਰੀਆ 'ਚ ਲੱਗ ਰਹੀਆਂ, ਉਹ ਪੰਜਾਬ ਦੇ ਏਰੀਆ 'ਚ ਨਹੀਂ ਹੈ।
ਜੀ।
ਇਹਦੇ ਰਿਲੇਟਡ ਉਹ ਬੈਟਰ ਦੱਸ ਸਕਦੇ ਕਿਉਂ ਉੱਥੇ ਲੱਗਦੀਆਂ।
ਜੀ।
ਜਿਹੜਾ ਸਾਡੇ ਏਰੀਆ 'ਚੋਂ ਕ੍ਰੋਸਿੰਗ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਹੈ, ਉਹਦੇ ਰਿਲੇਟਡ ਅਸੀਂ ਅੱਜ ਹੀ ਸਾਰੇ ਰਸਤੇ ਕਲੀਨ ਉਹ ਕਰ ਦੇਣੇ ਆ, ਉਹਨਾਂ ਨੂੰ ਡਿਸਟਰੋਏ ਕਰ ਦੇਣਾ ਜਿਹੜਾ ਇਲੀਗਲ ਰਸਤਾ ਬਣਿਆ।
ਜੀ।
ਤੇ ਉੱਥੇ ਅਸੀਂ ਆਪਣੀ ਪੈਟਰੋਲਿੰਗ ਪਾਰਟੀ ਪਰਮਾਨੈਂਟ ਲਾ ਰਹੇ ਹਾਂ ਕਿ ਇਦਾਂ ਦਾ ਕੋਈ ਕੰਮ ਫਰਦਰ ਨਾ ਹੋਵੇ।
ਜੀ, ਹਾਂਜੀ। ਅ, ਇਹ ਸੀਗੇ ਥਾਣਾ ਸੁਜਾਨਪੁਰ ਤੋਂ ਐਸਐਚਓ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਔਰ ਜਲਦੀ ਹੀ ਜਿਹੜੇ ਰਸਤੇ ਇਲੀਗਲ ਤਰੀਕੇ ਨਾਲ ਬਣੇ ਨੇ ਉਹ ਬੰਦ ਕਰ ਦਿੱਤੇ ਜਾਣਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਅ, ਇਸ ਬਾਰੇ ਜ਼ਿਆਦਾ ਜਾਣਕਾਰੀ ਦੀ ਮਾਈਨਿੰਗ ਡਿਪਾਰਟਮੈਂਟ ਦੇ ਸਕਦਾ ਹੈ ਤੇ ਉਹਨਾਂ ਨੇ ਕਿਹਾ ਕਿ ਅ, ਆਪਾਂ ਜਿਹੜੇ ਆ ਮੌਕੇ ਤੇ ਜਾ ਕੇ ਰਸਤੇ ਜਿਹੜੇ ਉਹ ਬੰਦ ਕਰਾਵਾਂਗੇ। ਤੁਸੀਂ ਜੁੜੇ ਰਹੋ KRT ਨਿਊਜ਼ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਨਮਸਕਾਰ।